ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ Malwa farm information channel ਤੇ। ਗੁੱਲੀ ਡੰਡਾ ਲਗਭਗ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਸਾਰੇ ਕਿਸਾਨ ਭਰਾਵਾਂ ਦੀ ਸਿਰਦਰਦੀ ਬਣਿਆ ਹੋਇਆ। ਬਹੁਤ ਸਾਰੇ ਕਿਸਾਨ ਭਰਾਵਾਂ ਨੇ ਜਿਨ੍ਹਾਂ ਨੇ ਪਹਿਲਾਂ ਸਪਰੇਅ ਕੀਤੀ ਤੇ ਕੰਮ ਨਹੀਂ ਕੀਤਾ ਸਪਰੇਅ ਨੇ, ਹੁਣ ਪਾਣੀ ਲਾ ਦਿੱਤਾ ਹੈ, ਖੇਤ ਦੇ ਵਿੱਚ ਗੁੱਲੀ ਡੰਡਾ ਜਾਂ ਤਾਂ ਮਰਿਆ ਨਹੀਂ, ਜਾਂ ਪਾਣੀ ਤੋਂ ਬਾਅਦ ਵੀ ਹੋਇਆ ਤੇ ਪਹਿਲਾਂ ਵਾਲਾ ਵੀ ਖੜਾ ਗਾ, ਜਾਂ ਬਿਲਕੁਲ ਸਪਰੇਅ ਨਹੀਂ ਕੀਤੀ ਤੇ ਗੁੱਲੀ ਡੰਡੇ ਦੀ ਬਹੁਤਾਤ ਆ ਖੇਤ ਦੇ ਵਿੱਚ। ਨਾਲ ਦੀ ਨਾਲ ਚੌੜੇ ਪੱਤੇ ਵਾਲੇ ਨਦੀਨ ਨੇ ਜਿਹੜੇ ਉਹ ਵੀ ਹੈਗਾ, ਜਿਵੇਂ ਕਿ ਬਾਥੂ ਹੋਇਆ, ਜੰਗਲੀ ਪਾਲਕ, ਜਾਂ ਆਪਾਂ ਕਹਿ ਲਈਏ ਸਿੰਜੀ, ਜੰਗਲੀ ਮਟਰ ਹੋ ਗਏ, ਪਿੱਤ ਪਾਪੜਾ, ਕਹਿਣ ਦਾ ਭਾਵ ਜਿੰਨੇ ਵੀ ਪਾਲਕ ਵਗੈਰਾ ਹੈਗੇ ਆ, ਜੰਗਲੀ ਪਾਲਕ ਵਗੈਰਾ, ਸਾਰੇ ਨਦੀਨ ਹੈਗੇ ਨੇਗੇ ਖੇਤ ਦੇ ਵਿੱਚ, ਚੌੜੇ ਪੱਤੇ ਵਾਲੇ ਵੀ। ਤਾਂ ਉਹਨਾਂ ਵਾਸਤੇ ਹੁਣ ਕੀ ਕੀਤਾ ਜਾਵੇ ਜਾਵੇ ਇੱਕ ਕਾਫੀ ਸਖਤ ਜਿਹੀ ਦਵਾਈ ਦੀ ਗੱਲਬਾਤ ਕਰਦੇ ਹਾਂ, ਜਿਹਨੂੰ ਵਰਤਣ ਵਾਸਤੇ ਸਾਵਧਾਨੀ ਵੀ ਜ਼ਰੂਰੀ ਹੈ ਤੇ ਨਾਲ ਦੀ ਨਾਲ ਉਹ ਵਰਤਣੀ ਵੀ ਜ਼ਰੂਰੀ ਹੈ, ਕਿਉਂਕਿ ਗੁੱਲੀ ਡੰਡਾ ਕੰਟਰੋਲ ਕਰਨਾ ਇੱਕ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਵੱਡੀ ਕਿਸਾਨ ਭਰਾਵਾਂ ਵਾਸਤੇ ਮੁਸ਼ਕਲ ਖੜੀ ਹੋ ਰਿਹਾ। ਇੱਕ ਦੂਸਰਾ ਕਾਰਨ ਹੁਣ ਮੌਸਮ ਆ ਜਿਹੜਾ, ਉਹ ਕਾਫੀ ਆਪਾਂ ਕਹਿ ਸਕਦੇ ਹਾਂ ਕਿ ਗੁੱਲੀ ਡੰਡੇ ਦੇ ਪੱਖ ਦੇ ਵਿੱਚ ਚੱਲ ਰਿਹਾ, ਜਿਹੜੇ ਆਪਾਂ ਨਦੀਨਾਸ਼ਕ ਕਰਦੇ ਹਾਂ ਉਹਨਾਂ ਦੇ ਆਪੋਜ਼ਿਟ ਚੱਲ ਰਿਹਾ ਹੈਗਾ ਜਿਹੜਾ ਮੌਸਮ ਆ। ਆਜੋ ਆਪਾਂ ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਉਸ ਤੋਂ ਪਹਿਲਾਂ ਨਵੇਂ ਜੁੜੇ ਹੋ ਚੈਨਲ ਤੇ, ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਸੋ ਗੱਲ ਕਰੀਏ ਕਿਸਾਨ ਭਰਾਵੋ, atlantis ਬਹੁਤ ਸਾਰੇ ਕਿਸਾਨ ਭਰਾ ਇਸ ਨਾਂ ਨਾਲ ਜਾਣਦੇ ਆ, ਤਿੰਨ ਪੁਆਇੰਟ ਛੇ ਪਰਸੈਂਟ D W G। ਜੇ ਇਹਦੇ ਟੈਕਨੀਕਲ ਦੀ ਗੱਲ ਕਰੀਏ ਤਾਂ ਮੇਸੋਸਲਫਰੋਨ ਮਥਾਇਲ ਤਿੰਨ ਪਰਸੈਂਟ ਤੇ ਐਡੋਸਲਫਰੋਨ ਮਥਾਇਲ ਆ ਗਈ ਸੋਡੀਅਮ ਜ਼ੀਰੋ ਪੁਆਇੰਟ ਛੇ ਪਰਸੈਂਟ। ਤਾਂ ਇਹ ਦੋਨੇ ਟੈਕਨੀਕਲ ਮਿਲੇ ਹੋਏ ਆਪਾਂ ਨੂੰ ਮਾਰਕੀਟ ਦੇ ਵਿੱਚੋਂ atlantis ਦੇ ਨਾਂ ਹੇਠ ਮਿਲ ਜਾਂਦੇ ਨੇ। ਤਾਂ ਹੁਣ ਇਹ ਜੇ ਆਪਾਂ ਗੱਲ ਕਰੀਏ ਨਦੀਨਾਂ ਦੀ ਕਿਸਾਨ ਭਰਾਵੋ, ਤਾਂ ਇਹ ਨਦੀਨਾਂ ਤੇ ਗੁੱਲੀ ਡੰਡਾ ਹੋ ਗਿਆ, ਬਾਥੂ ਹੋ ਗਿਆ, ਚੌੜੇ ਪੱਤੇ ਵਾਲੇ ਜੰਗਲੀ ਪਾਲਕ ਹੋ ਗਿਆ, ਜਾਂ ਚੌੜੇ ਪੱਤੇ ਵਾਲੇ ਸਾਰੀ ਨਦੀਨ, ਜਾਂ ਇੱਥੋਂ ਤੱਕ ਕਿ ਜੇਕਰ ਤੁਹਾਡੇ ਜੌਂਦਰ ਵਗੈਰਾ ਵੀ ਹੁੰਦੀ ਹੈ ਤਾਂ ਉਹਦੇ ਤੇ ਵੀ ਕੰਮ ਕਰਦਾ। ਤਾਂ ਨਦੀਨ ਤੁਸੀਂ ਸਮਝ ਲਓ, ਲਗਭਗ ਆਪਾਂ ਕਹਿ ਸਕਦੇ ਹਾਂ ਕਿ ਜਿੰਨੇ ਤੁਹਾਡੇ ਖੇਤ ਦੇ ਵਿੱਚ ਕਣਕ ਦੇ ਵਿੱਚ ਨਦੀਨ ਹੁੰਦੇ ਆ, ਉਹਨਾਂ ਸਾਰੇ ਨਦੀਨਾਂ ਤੇ ਕੰਮ ਕਰੂਗਾ। ਹੁਣ ਇਹਨੂੰ ਵਰਤਣ ਦਾ ਤਰੀਕਾ, ਕਿੰਨੇ ਲੀਟਰ ਪਾਣੀ ਕਿੰਨੇ ਦਿਨਾਂ ਤੇ ਵਰਤੀਏ, ਡਿਟੇਲ ਇਹ ਚੀਜ਼ਾਂ ਨੋਟ ਕਰਨ ਵਾਲੀਆਂ ਨੇ ਕਿਸਾਨ ਭਰਾਵੋ। ਤੁਸੀਂ ਨੋਟ ਕਰ ਸਕਦੇ ਹੋ ਜਾਂ ਵੀਡੀਓ ਸੇਵ ਕਰ ਸਕਦੇ ਹੋ, ਕਿਉਂਕਿ ਇੱਥੇ ਗਲਤੀ ਤੁਹਾਡੀ ਕਣਕ ਦਾ ਨੁਕਸਾਨ ਵੀ ਕਰ ਸਕਦੀ ਹੈ। ਹੁਣ ਜਾਣਕਾਰੀ ਦੀ ਗੱਲ ਕਰੀਏ ਵਰਤੋਂ ਬਾਰੇ, ਤਾਂ ਘੱਟੋ ਘੱਟ ਡੇਢ ਸੌ ਲੀਟਰ ਪਾਣੀ ਲਾਉਣਾ ਇੱਕ ਕਿੱਲੇ ਦੇ ਵਿੱਚ। ਜੇਕਰ ਘੱਟ ਪਾਣੀ ਲਾਓਗੇ ਕਣਕ ਦਾ ਨੁਕਸਾਨ ਹੋ ਸਕਦਾ, ਇਸ ਚੀਜ਼ ਨੂੰ ਪੱਕਾ ਕਰ ਲਓ। ਇਸ ਦੀ ਜਿਹੜੀ ਟੈਕਨੀਕਲ ਦੀ ਡੋਜ਼ ਦੀ ਗੱਲ ਕਰੀਏ ਕਿਸਾਨ ਭਰਾਵੋ, ਜਾਂ ਮਾਤਰਾ ਦੀ ਗੱਲ ਕਰੀਏ, ਤਾਂ ਇੱਕ ਸੌ ਸੱਠ ਗ੍ਰਾਮ ਪ੍ਰਤੀ ਏਕੜ ਦੀ ਇਹਦੀ ਜਿਹੜੀ ਡੋਜ਼ ਆ ਉਹ ਹੈਗੀ ਹੈਗੀ। ਤਾਂ ਕਣਕ ਲਗਭਗ ਆਪਾਂ ਨੂੰ ਪਤਾ ਹੀ ਹੈ ਕਿ ਪੈਂਤੀ ਤੋਂ ਪੰਤਾਲੀ ਦਿਨਾਂ ਦੀ ਕਣਕ ਤੇ ਇਹਨੂੰ ਆਪਾਂ ਕਰ ਸਕਦੇ ਹਾਂ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਕਣਕਾਂ ਨੇ ਜਿਹੜੀਆਂ ਪੈਂਤੀ ਤੋਂ ਪੰਤਾਲੀ ਦਿਨਾਂ ਦੀਆਂ ਹੋ ਗਈਆਂ, ਜਾਂ ਆਪਾਂ ਪੰਤਾਲੀ ਦਿਨਾਂ ਦੀ, ਪੈਂਤੀ ਦਿਨਾਂ ਦੀ, ਜਾਂ ਆਪਾਂ ਤੀਹ ਪੈਂਤੀ ਦਿਨਾਂ ਦੀ ਕਣਕ ਤੇ, ਪੱਚੀ ਦਿਨਾਂ ਦੀ ਕਣਕ ਤੇ ਪਾਣੀ ਲਾਉਣੇ ਆ। ਤਾਂ ਪਾਣੀ ਲਾਉਣ ਤੋਂ ਬਾਅਦ ਜਦੋਂ ਪੈਰ ਸਹਾਰਨ ਲੱਗ ਗਿਆ ਖੇਤ, ਉਸ ਟਾਈਮ ਤੇ ਇਹਨੂੰ ਆਪਾਂ ਕਰ ਸਕਦੇ ਹਾਂ। ਇੱਕ ਚੀਜ਼ ਦਾ ਧਿਆਨ ਰੱਖਣਾ ਕਿਸਾਨ ਭਰਾਵੋ, ਗੁੱਲੀ ਡੰਡਾ ਜਾਂ ਪਾਲਕ ਆ ਜਿਹੜਾ, ਇਹ ਜ਼ਿਆਦਾ ਸਖਤ ਨਹੀਂ ਹੋਣਾ ਚਾਹੀਦਾ। ਕਹਿਣ ਦਾ ਭਾਵ ਦੋ ਚਾਰ ਪੱਤਿਆਂ ਦੀ ਹੋਵੇ, ਇਹ ਨਾ ਹੋਵੇ ਕਿ ਜ਼ਿਆਦਾ ਵੱਡਾ। ਫਿਰ ਜੇ ਆਪਾਂ ਕਹਾਂਗੇ ਕਿ ਇਹ ਕੰਮ ਕਰ ਜੂ, ਕੰਮ ਕਰ ਜਾਣਾ ਇਹਨੇ, ਇਹ ਜਿਹੀ ਗੱਲ ਨਹੀਂ ਹੈਗੀ। ਪਰ ਕਾਰਨ ਕੀ ਹੁੰਦਾ ਨਾ, ਦੁਬਾਰਾ ਐਕਟਿਵ ਹੋ ਜਾਂਦੀ ਹੈ ਕਿ ਜਿਹੜੇ ਨਦੀਨ ਨੇ, ਕਿਤੇ ਨਾ ਕਿਤੇ ਇਹਨਾਂ ਦੀ ਜੜ ਸਖਤ ਹੋ ਗਈ ਹੁੰਦੀ ਹੈ, ਕਿਤੇ ਨਾ ਕਿਤੇ ਇਹ ਜੜ ਨੂੰ ਕਾਫੀ ਡੂੰਘੀ ਲੈ ਕੇ ਜਾਂਦੇ ਆ। ਜੇਕਰ ਤੁਸੀਂ ਛੋਟਾ ਜਿਹਾ ਗੁੱਲੀ ਡੰਡਾ ਵੀ ਆਪਣੇ ਖੇਤ ਦੇ ਵਿੱਚੋਂ ਪੱਟਣ ਦੀ ਕੋਸ਼ਿਸ਼ ਕਰੋਗੇ ਤਾਂ ਉਹਦੀ ਜੜ ਕਾਫੀ ਲੰਬੀ ਚਲੀ ਜਾਂਦੀ ਹੈ। ਇਸੇ ਕਰਕੇ ਇਸ ਨੂੰ ਇੱਕ ਵਾਰੀ ਇਹ ਪੱਤਿਆਂ ਦੇ ਥਰੂ ਤਾਂ ਆਪਾਂ ਕਹਿ ਸਕਦੇ ਹਾਂ ਘਬਰਾ ਜਾਂਦਾ, ਪਰ ਅੱਗੇ ਜਾ ਕੇ ਫੇਰ ਦੁਬਾਰਾ ਫੇਰ ਸਿਰ ਚੱਕਦਾ, ਫੇਰ ਇਹ ਆਪਣਾ ਬੀਜ ਲਿਆਉਂਦਾ ਅਗਲੇ ਸਾਲ ਵਾਸਤੇ। ਅੱਗੇ ਵਧਣ ਦੀ ਜਿਹੜੀ ਇਹਦੀ ਦਰ ਆ ਗਈ, ਉਹ ਕਾਫੀ ਹੋ ਜਾਂਦੀ ਹੈ। ਗੁੱਲੀ ਡੰਡੇ ਦੀ ਤਰ੍ਹਾਂ ਇਹਦਾ ਬੀਜ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੀ ਇੱਕ ਬੂਟੇ ਤੋਂ ਹੀ ਮਿਲ ਜਾਂਦਾ ਆਪਾਂ ਨੂੰ। ਤਾਂ ਇਸੇ ਕਰਕੇ ਇਹ ਧਿਆਨ ਰੱਖਣਾ ਕਿ ਦੋ ਚਾਰ ਪੱਤਿਆਂ ਦੀ ਹੋਵੇ। ਨਿਊਜ਼ਲ ਸਹੀ ਵਰਤਣੀ ਹੈ ਕਿਸਾਨ ਭਰਾਵੋ, ਜਿਹੜੀ ਕੱਟ ਵਾਲੀ ਨਿਊਜ਼ਲ ਕਹਿੰਦੇ। ਵੈਸੇ ਬਹੁਤ ਸਾਰੇ ਭਰਾ ਇਸ ਚੀਜ਼ ਨੂੰ ਜ਼ਿਆਦਾ ਸੀਰੀਅਸ ਨਹੀਂ ਲੈਂਦੇ, ਉਹ ਤੁਹਾਡੇ ਤੇ ਡਿਪੈਂਡ ਕਰਦਾ ਕਿ ਕਿਹੜੀ ਨਿਊਜ਼ਲ ਵਰਤਣੀ ਆ। ਪਰ ਇੱਕ ਕੰਮ ਦਾ ਹੋਰ ਧਿਆਨ ਰੱਖਿਓ, ਜਦੋਂ ਵੀ ਇਹਦੀ ਸਪਰੇਅ ਕਰੋਗੇ, ਇਹ ਨਾ ਹੋਵੇ ਕਿ ਤੁਸੀਂ ਦੁਬਾਰੇ ਦੁਬਾਰੇ ਉਸ ਫਾਂਟ ਦੇ ਵਿੱਚ, ਉਸ ਲਾਈਨ ਦੇ ਵਿੱਚ, ਉਸ ਜਗ੍ਹਾ ਦੇ ਵਿੱਚ ਦੁਬਾਰਾ ਆਈ ਜਾਓਗੇ। ਭਾਵੇਂ ਤੁਸੀਂ ਸਪਰੇਅ ਕਿਸ ਵੀ ਤਰੀਕੇ ਨਾਲ ਕਰਦੇ ਹੋ, ਦੁਬਾਰੇ ਸਪਰੇਅ ਨਹੀਂ ਵੱਜਣੀ ਚਾਹੀਦੀ। ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਣਾ। ਜਿਹੜੀਆਂ ਇਹ ਸਖਤ ਦਵਾਈਆਂ ਹੁੰਦੀਆਂ ਨੇ, ਇਹਨਾਂ ਦਾ ਕਾਫੀ ਜ਼ਿਆਦਾ ਧਿਆਨ ਰੱਖਣੇ ਪੈਂਦੇ ਆ, ਕਾਫੀ ਜ਼ਿਆਦਾ ਸਾਵਧਾਨੀ ਰੱਖਣੀ ਬਹੁਤ ਜ਼ਰੂਰੀ ਆ। ਗੁੱਲੀ ਡੰਡਾ ਮਾਰਦੇ ਮਾਰਦੇ ਜੇਕਰ ਆਪਾਂ ਕਣਕ ਖਤਮ ਕਰ ਲਈ ਜਾਂ ਕਣਕ ਨੂੰ ਇੰਨਾ ਕੁ ਜ਼ਿਆਦਾ ਝਟਕਾ ਲਾ ਦਿੱਤਾ ਜਿਹਦੇ ਕਰਕੇ ਕਿ ਆਪਾਂ ਨੂੰ ਅੱਗੇ ਖਰਚੇ ਵੀ ਜ਼ਿਆਦਾ ਕਰਨੇ ਪੈਣ, ਤੇ ਫਿਰ ਕਈ ਵਾਰੀ ਕੀ ਹੁੰਦਾ ਨਾ, ਥੋੜਾ ਝਟਕਾ ਲੱਗਣ ਨਾਲ ਕਣਕ ਨੂੰ ਬੈਨੀਫਿਟ ਮਿਲਦਾ, ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ। ਜ਼ਿਆਦਾ ਝਟਕਾ ਲੱਗਣ ਦੇ ਨਾਲ ਕਣਕ ਆ ਜਿਹੜੀ ਉਹ ਨੁਕਸਾਨੀ ਜਾਂਦੀ ਆ। ਫਿਰ ਜਦੋਂ ਜ਼ਿਆਦਾ ਝਟਕਾ ਲੱਗਦਾ, ਫਿਰ ਉਹ ਅੱਗੇ ਜਾ ਕੇ ਦਾਣਿਆਂ ਤੇ ਆਪਣੀਆਂ ਜਿਹੜੀਆਂ ਬੱਲੀਆਂ ਨਿਕਲਦੀਆਂ ਨੇ, ਉਹ ਵੀ ਆਪਾਂ ਨੂੰ ਖਰਾਬ ਜਿਹੀਆਂ ਦੇਖਣ ਨੂੰ ਮਿਲਣਗੀਆਂ। ਪਿਛਲੇ ਸਾਲਾਂ ਦੇ ਵਿੱਚ ਬਹੁਤ ਸਾਰੇ ਕਿਸਾਨ ਭਰਾਵਾਂ ਨੇ ਅਜਿਹੇ ਟੈਕਨੀਕਲ ਵਰਤ ਕੇ ਨੁਕਸਾਨ ਕੀਤਾ ਹੈਗਾ, ਇਸ ਚੀਜ਼ ਦਾ ਧਿਆਨ ਰੱਖਣਾ। ਹੁਣ ਇਹ ਖੇਤ ਦੀ ਜਿਹੜੀ ਸਥਿਤੀ ਆ, ਉਹ ਕਿਹੋ ਜਿਹੀ ਹੋਣੀ ਚਾਹੀਦੀ ਆ, ਉਹਦੇ ਬਾਰੇ ਵੀ ਕਿਸਾਨ ਭਰਾਵੋ ਸਮਝ ਲਓ। ਜ਼ਿਆਦਾ ਜਿਹੜਾ ਖੇਤ ਆ ਤੁਹਾਡਾ, ਚਿੱਟਾ ਨਹੀਂ ਹੋਣਾ ਚਾਹੀਦਾ ਬਿਲਕੁਲ ਵੀ। ਜੇਕਰ ਚਿੱਟਾ ਖੇਤ ਹੋਊਗਾ, ਇਹਨੇ ਬਿਲਕੁਲ ਕੰਮ ਨਹੀਂ ਕਰਨਾ। ਜ਼ਿਆਦਾ ਖੇਤ ਜੇਕਰ ਆਪਾਂ ਨਜਾਇਜ਼ ਗਿੱਲਾ ਖੇਤ ਹੋਊਗਾ, ਫਿਰ ਇਹਨੇ ਕਣਕ ਦਾ ਨੁਕਸਾਨ ਕਰ ਦੇਣਾ। ਹੁਣ ਤੁਸੀਂ ਸਮਝ ਸਕਦੇ ਹੋ ਕਿ ਵਿੱਚ ਵਿਚਾਲੇ ਵਾਲੀ ਸਥਿਤੀ ਹੋਣੀ ਚਾਹੀਦੀ ਹੈ। ਸਾਰੇ ਭਰਾਵਾਂ ਦਾ ਕਈ ਵਾਰੀ ਇਹ ਸਵਾਲ ਹੁੰਦਾ ਕਿ ਯਾਰ ਪਾਣੀ ਲੱਗੇ ਨੂੰ ਅੱਠ ਦਿਨ ਹੋ ਗਏ, ਹੁਣ ਕਰ ਦਈਏ, ਜਾਂ ਪਾਣੀ ਲੱਗੇ ਨੂੰ ਦਸ ਦਿਨ ਹੋ ਗਏ ਜਾਂ ਛੇ ਦਿਨ ਹੋ ਗਏ। ਇੱਥੇ ਕੋਈ ਵੀ ਸਾਡੇ ਵਰਗਾ ਭਰਾ ਜਵਾਬ ਸਹੀ ਨਹੀਂ ਦੇ ਸਕਦਾ, ਕਿਉਂਕਿ ਤੁਹਾਡੇ ਖੇਤ ਦੀ ਮਿੱਟੀ ਕਿਹੋ ਜਿਹੀ ਆ। ਬਹੁਤ ਸਾਰੇ ਖੇਤਾਂ ਦੇ ਵਿੱਚ ਪੰਜ ਸੱਤ ਦਿਨਾਂ ਦੇ ਬਾਅਦ ਹੀ ਪੈਰ ਖੜਨ ਲੱਗ ਜਾਂਦਾ। ਬਹੁਤ ਸਾਰੇ ਖੇਤਾਂ ਦੇ ਵਿੱਚ ਆਪਾਂ ਕਹਿ ਲਈਏ ਕਿ ਦਸ ਦਿਨਾਂ ਬਾਅਦ ਵੀ ਪੈਰ ਕਿਤੇ ਨਾ ਕਿਤੇ ਆਪਾਂ ਕਹਿ ਲਈਏ ਥੋੜਾ ਜਿਹਾ ਮਿੱਟੀ ਪੈਰ ਦੇ ਨਾਲ ਜ਼ਿਆਦਾ ਲੱਗਦੀ ਰਹਿੰਦੀ ਆ, ਕਹਿੰਦਾ ਆਪਾਂ ਗਿੱਲਾ ਰਹਿੰਦਾ। ਤਾਂ ਤੁਸੀਂ ਖੇਤ ਦੀ ਕੰਡੀਸ਼ਨ ਆਪਣੇ ਹਿਸਾਬ ਦੇ ਨਾਲ ਦੇਖਣੀ ਆ ਤੇ ਫੇਰ ਹੀ ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਆਪਣੇ ਖੇਤ ਦੇ ਵਿੱਚ ਅਪਲਾਈ ਕਰ ਸਕਦੇ ਹਾਂ। ਸੋ ਵਰਤ ਲਓ ਕਿਸਾਨ ਭਰਾਵੋ, ਟੈਕਨੀਕਲ ਮਾੜਾ ਨਹੀਂ ਹੈਗਾ, ਡਬਲ ਟੈਕਨੀਕਲ ਆ, ਪਰ ਇੰਨਾ ਕੁ ਜ਼ਰੂਰ ਹੈਗਾ ਕਿ ਇਹਨੂੰ ਸਾਵਧਾਨੀ ਨਾਲ ਵਰਤਿਓ। ਗੁੱਲੀ ਡੰਡਾ ਹੋਰ ਸਾਰਾ ਕੁਝ ਲਗਭਗ ਖਤਮ ਹੋ ਜਾਣਾ, ਜ਼ਿਆਦਾ ਨਜਾਇਜ਼ ਇਹਦਾ ਜਿਹੜਾ ਆਪਾਂ ਕਹਿੰਦੇ ਕੋਸਟਲੀ ਵੀ ਨਹੀਂ ਪੈਂਦੀ। ਆਮ ਜੇਕਰ ਆਪਾਂ ਸਾਰੀ ਜੱਜਮੈਂਟ ਲਾਈਏ ਜਾਂ ਦੇਖੀਏ ਤਾਂ ਲਗਭਗ ਆਪਾਂ ਕਹਿ ਸਕਦੇ ਹਾਂ ਕਿ ਆਮ ਜਿਹੇ ਰੇਟ ਦੇ ਵਿੱਚ ਹੀ ਇਹ ਤੁਹਾਨੂੰ ਪਰ ਏਕੜ ਆ ਜਿਹੜਾ ਕਵਰ ਕਰਕੇ ਦੇ ਦੂਗੀ। ਸੋ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।